ਅ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਡੇ ਨਾਲ ਨੇ। ਸਰ, ਇੱਥੇ ਜਿਹੜਾ ਐਨਕਾਊਂਟਰ ਹੋਇਆ ਜੀ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਅਹ, ਜਿਹੜਾ ਅਮ, ਦੋ ਸਨੈਚਿੰਗਸ ਹੋਈਆਂ ਸੀ ਪਿਸਟਲ ਪੁਆਇੰਟ ਤੇ
ਜੀ।
ਟੂ ਵੀਲਰ ਦੀਆਂ, ਬੀ ਡਿਵੀਜ਼ਨ ਏਰੀਏ 'ਚ।
ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਬਣਾਈ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਮਾਨ ਸਰਕਾਰ ਵੱਲੋਂ ਗੈਂਗਸਟਰਾਂ ਦਾ ਸਫਾਇਆ ਕਰਨ ਦੇ ਉਦੇਸ਼ ਦੇ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਕੀਤੇ ਸਾਂਝੇ ਆਪਰੇਸ਼ਨਾਂ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ ਹੈ। ਹੁਣ ਤੱਕ ਪੁਲਿਸ ਨੇ ਇੱਕ ਹਜ਼ਾਰ ਸੱਤ ਸੌ ਸਤੱਤਰ ਅਪਰਾਧੀ ਗ੍ਰਿਫਤਾਰ ਕੀਤੇ ਹਨ, ਪੰਦਰਾਂ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਇਸ ਦੇ ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਪੰਜ ਸੌ ਚੁਰਾਨਵੇਂ ਹਥਿਆਰ ਅਤੇ ਤਿੰਨ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਹੈ। ਸੀ ਸਟਾਫ ਵੱਲੋਂ ਬੜੀ ਬਹਾਦਰੀ ਨਾਲ ਇਹ ਜਿਹੜਾ ਇਹ ਕੈਟਾਗਰੀ ਗੈਂਗਸਟਰ ਸੀ, ਇਸ ਨੂੰ ਬਰਾਮਦਗੀ ਵੀ ਕੀਤੀ ਗਈ, ਕੱਲ੍ਹ ਪਕੜਿਆ ਵੀ ਗਿਆ। ਹਾਂ, ਇਹ ਸਾਡੇ ਡੀ ਸੀਐਮ ਸਾਹਿਬ, ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਜਿਹੜੇ ਅਸੀਂ ਮੋਗਾ ਡਿਸਟ੍ਰਿਕਟ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹਾਂ ਤੇ ਅੱਗੇ ਵੀ ਫਰਦਰ ਅਸੀਂ ਕਾਰਵਾਈਆਂ ਕਰਾਂਗੇ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇੱਕ ਅਹ, ਗ੍ਰੰਥੀ ਸਾ- ਸਿੰਘ ਸੀਗੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ, ਉਹਨਾਂ ਤੋਂ ਮੋਟਰਸਾਈਕਲ ਪਿਸਟਲ ਪੁਆਇੰਟ ਤੇ ਕੁਝ ਦਿਨ ਪਹਿਲਾਂ ਖੋਹਿਆ ਗਿਆ ਸੀ ਔਰ ਬੜੀ ਸੈਂਸੇਸ਼ਨਲਾਈਜ਼ ਹੋਈ ਸੀ ਵਾਰਦਾਤ।
ਜੀ।
ਔਰ ਉਸ ਤੋਂ ਇਲਾਵਾ ਬਾਅਦ ਫਿਰ ਇੱਕ ਜੇਈ ਹੈ, ਉਹਨਾਂ ਦਾ ਐਕਟਿਵਾ ਖੋਹਿਆ ਗਿਆ ਸੀਗਾ। ਸੋ ਅਸੀਂ ਬੜਾ ਸੀਰੀਅਸਲੀ ਇੱਥੇ ਪ੍ਰੋਫੈਸ਼ਨਲੀ ਕੰਮ ਕੀਤਾ ਸਾਡੀ ਟੀਮ ਨੇ, ਜਿਸ 'ਚ ਏਸੀਪੀ ਸਾਹਿਬ ਨੇ, ਮਨਿੰਦਰ ਜੀ ਔਰ ਸੁਖਬੀਰ ਐਸਐਚਓ ਬੀ ਡਿਵੀਜ਼ਨ, ਇਹਨਾਂ ਨੇ ਬੜੀ ਮਿਹਨਤ ਨਾਲ ਇਹਨੂੰ ਕੇਸ ਨੂੰ ਟਰੇਸ ਕੀਤਾ ਔਰ ਦੋ ਜਿਹੜੇ ਮੁਲਜ਼ਮ ਹੈ, ਮਨਮੀਤ ਤੇ ਲਵ, ਇਹ ਦੋਨਾਂ ਨੂੰ ਤਰਨਤਾਰਨ ਦੇ ਰਹਿਣ ਵਾਲੇ, ਉੱਥੋਂ ਗ੍ਰਿਫਤਾਰ ਕੀਤਾ। ਔਰ ਇਹਨਾਂ ਦੀ ਅਹ ਨਿਸ਼ਾਨਦੇਹੀ ਤੇ ਦੋਨੋਂ ਮੋਟਰਸਾਈਕਲ ਉਹ ਜਿਹੜੇ ਬਰਾਮਦ ਹੋਏ, ਜਿਹੜੇ ਸਨੈਚ ਹੋਏ ਸੀ ਟੂ ਵੀਲਰ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਮਨਮੀਤ ਨੂੰ ਕੱਲ ਪੁੱਛਿਆ ਗਿਆ ਕਿ ਪਿਸਟਲ ਕਿੱਥੇ ਹੈ, ਤਾਂ ਇਸ ਜਗ੍ਹਾ ਤੇ ਉਹਨੇ ਦੱਸਿਆ ਇੱਥੋਂ ਰਿਕਵਰੀ ਹੋ ਗਈ ਪਿਸਟਲ ਦੀ, ਪੁਆਇੰਟ ਥ੍ਰੀ ਟੂ ਬੋਰ ਦਾ ਪਿਸਟਲ ਤੇ ਪੰਜ ਰਾਉਂਡਸ ਜ਼ਿੰਦਾ। ਉਸ ਤੋਂ ਬਾਅਦ ਜਦੋਂ ਵਾਪਸ ਆ ਰਹੇ ਸੀਗੇ ਤੇ ਕਹਿਣ ਲੱਗਾ ਮੇਰੀ ਤਬੀਅਤ ਖਰਾਬ ਹੈ, ਤੇ ਗੱਡੀ ਇੱਥੇ ਜਦੋਂ ਰੋਕੀ, ਇਹਨੇ ਹਰਨੇਕ ਸਿੰਘ ਐਸਆਈ ਜਿਹੜਾ ਨਾਲ ਬੈਠਾ ਸੀ ਉਹਦਾ ਪਿਸਟਲ ਖੋਇਆ ਤੇ ਖੋ ਕੇ ਕੌਕ ਕਰ ਲਿਆ, ਤੇ ਉਹਨੇ ਜਵਾ ਇਹਨੂੰ ਜੱਫਾ ਮਾਰ ਲਿਆ ਔਰ ਉਸ ਗ੍ਰੈਪਲ ਦੇ ਵਿੱਚ ਗੁੱਥਮ ਗੁੱਥਾ ਚ ਗੋਲੀ ਚੱਲੀ, ਜਿਹੜੀ ਕਿ ਇਹਦੇ ਇੰਜਰਡ ਹੋ ਗਿਆ ਜਿੰਨਾ ਮਨਮੀਤ।
ਹੂੰ ਓਕੇ ਓਕੇ ਹਾਂ
ਜੇ ਇਹਦਾ ਬੈਕਗ੍ਰਾਉਂਡ ਦੇਖੀਏ, ਮਨਮੀਤ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਹੋਰ ਵੀ ਇਹਦਾ ਇੱਕ ਸਾਥੀ।
ਹਾਂ ਸਰ, ਕਾਫੀ ਦਹਿਸ਼ਤ ਪਾਈ ਸੀ ਇਹਨਾਂ ਨੇ ਨਾ ਸਨੈਚਿੰਗ ਦੇ ਕੇਸਾਂ ਦੇ ਵਿੱਚ, ਬੜਾ ਤੁਸੀਂ ਇਸ ਨੂੰ ਵਧੀਆ ਢੰਗ ਦੇ ਨਾਲ।
ਹਾਂਜੀ, ਨਹੀਂ ਨਹੀਂ ਬਹੁਤ ਅੱਛਾ, ਸਾਡੀ ਟੀਮ ਦੇ ਪ੍ਰਾਊਡ ਆਫ them ਔਰ ਇਹਨਾਂ ਨੂੰ ਵਾਜਬ ਇਨਾਮ ਵੀ ਦਿਆਂਗੇ।
ਤੇ ਇਹਦੀ ਹਾਲਤ ਕੀ ਹੈ? ਠੀਕ ਹੈ ਹੁਣ?
ਠੀਕ ਹੈ, ਬਿਲਕੁਲ।
ਕਿਹੜੀ ਜਗ੍ਹਾ ਦਾਖਲ ਹੈ ਜੀ?
ਗੁਰੂ ਨਾਨਕ ਹਸਪੀਟਲ। ਹਾਂਜੀ ਹਾਂਜੀ, ਕਿਉਂਕਿ accused ਹੈ।
ਲਾਈ ਹੈ ਫੋਰਸ ਉੱਥੇ ਵੀ ਲਾਈ ਹੈ? ਠੀਕ ਹੈ ਜੀ, thank you sir, thank you ਜੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਅੱਜ ਪਹੁੰਚੇ ਸੀ ਔਰ ਐਨਕਾਊਂਟਰ ਜਿਹੜਾ ਇਸ ਜਗ੍ਹਾ ਦੇ ਪਿੱਛੇ ਹੋਇਆ ਸੀਗਾ, ਦਿਖਾ ਦਿੰਨੇ ਆ ਤੁਹਾਨੂੰ। ਸਾਡੇ ਜਿਹੜੇ ਪਿੱਛੇ ਇਸ ਜਗ੍ਹਾ ਦੇ ਉੱਤੇ ਤਾਂ ਅਕਿਊਜ਼ ਨੂੰ ਲੈ ਕੇ ਆਏ ਸੀਗੇ, ਤਾਂ ਉਹਦੀ ਹਾਲਤ ਜਿਹੜੀ ਸੀਗੀ ਉਹ ਖਰਾਬ ਸੀ, ਤਾਂ ਪੁਲਿਸ ਦਾ ਜਿਹੜੀ ਟੀਮ ਨਾਲ ਸੀ ਉਸ ਦਾ ਪਿਸਟਲ ਲੈ ਕੇ ਜਿਹੜਾ ਕੋਕ ਕੀਤਾ ਤੇ ਉਸ ਜਗ੍ਹਾ ਦੇ ਉੱਤੇ ਇਹ ਜਿਹੜੀ ਇਸ ਜਗ੍ਹਾ ਦੇ ਉੱਤੇ ਫਿਰ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਰਿਟੈਲੀਏਸ਼ਨ ਦੇ ਵਿੱਚ ਜਿਹੜਾ ਹੈ ਇਹ ਕੰਮ ਹੋਇਆ, ਤੇ ਪੁਲਿਸ ਨੇ ਹੁਣ ਇਸ ਜਗ੍ਹਾ ਦੇ ਉੱਤੇ ਸਾਹਮਣੇ ਇਸ ਏਰੀਏ ਨੂੰ ਸੀਲ ਕੀਤਾ ਸੀ। ਤਾਂ ਹੁਣ ਉੱਥੇ ਸੀਪੀ ਸਾਹਿਬ ਜਾਂਚ ਲਈ ਗਏ ਸੀ ਤੇ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਸਾਰੀ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।